ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਂ ਜੀ ਰਾਜਪਾਲ ਸਿੰਘ, ਪਿੰਡ ਮੇਰਾ ਜੜਤੋਲੀ ਆ, ਜ਼ਿਲ੍ਹਾ ਲੁਧਿਆਣਾ। ਮੈਂ ਸ਼ਹੀਦ ਭਗਤ ਸਿੰਘ ਨਗਰ ਦੁੱਗਰੀ ਧਾਂਦਰਾ ਰੋਡ ਰਹਿੰਦਾ।
ਠੀਕ ਆ ਬਾਈ ਜੀ, ਤੇ ਅੱਜ ਆਪਾਂ ਕਿਹੜੀ ਖੇਡ ਕੀਤੀ ਆਗੀ, ਇਹ ਮਤਲਬ ਵੀ ਇਹਦਾ ਨਾਂ ਕੀ ਹੈਗਾ ਜਾਂ ਕਿੱਥੇ ਕਿੱਥੇ ਆਪਾਂ ਖੇਡੇ ਆਗੇ?
ਦੇਖੋ ਜੀ, ਇਹਨੂੰ ਟੈਲੈਂਟ ਕਹਿੰਦੇ ਨੇ।
ਹਾਂਜੀ।
ਤੇ ਆਪਣੇ ਇੰਡੀਆ ਦੇ ਵਿੱਚ ਤਾਂ ਤਕਰੀਬਨ ਇਹਨੂੰ ਘੱਟ ਹੀ ਮੰਨਦੇ ਨੇਗੇ।
ਹਾਂਜੀ।
ਉਹ ਵੈਸੇ America Got Talent, Britain Got Talent ਹੁੰਦਾ, ਇੰਡੀਆ ਗੋਟ ਟੈਲੈਂਟ ਵੀ ਹੁੰਦਾ ਵਾ, ਪਰ ਜਿਹੜਾ ਹਾਈ ਲੈਵਲ ਦਾ ਉਹ ਅਮਰੀਕਾ ਔਰ ਬ੍ਰਿਟਨ ਗੋਟ ਟੈਲੈਂਟ ਆ। ਮੇਰੀ ਉਹਦੇ ਲਈ ਵੀ 2018 ਦੇ ਵਿੱਚ ਸਿਲੈਕਸ਼ਨ ਹੋ ਗਈ ਸੀ। ਮੈਂ ਅਮਰੀਕਾ ਲਈ ਅਪਲਾਈ ਕੀਤਾ, ਉਹਨਾਂ ਨੇ ਮੈਨੂੰ ਵੀਜ਼ਾ ਨਹੀਂ ਦਿੱਤਾ ਵੀ ਤੁਸੀਂ ਮੁੜ ਕੇ ਨਹੀਂ ਆਉਣਾ। ਜੇਕਰ ਆਪਣੀ ਸਰਕਾਰਾਂ ਮਦਦ ਕਰ ਦਿੰਦੀਆਂ ਤੇ ਆਪਾਂ ਅਮਰੀਕਾ ਦੇ ਵਿੱਚ ਵੀ ਜਾ ਕੇ ਆਪਾਂ ਪੰਜਾਬ ਦਾ ਝੰਡਾ ਗੱਡਣਾ ਸੀ।
ਇਹ ਬਾਈ ਕਿਹੜੀ ਤੁਹਾਡੀ ਖੇਡ ਆ ਗਈ, ਇਹ ਕਿਵੇਂ ਵੀ ਕਿਵੇਂ ਤੁਸੀਂ ਕਰਦੇ ਹੋਗੇ, ਕਾਹਦੇ ਨਾਲ, ਵੀ ਕੰਨ ਨਾਲ ਜਾਂ ਹੱਥ ਨਾਲ ਜਾਂ ਮੂੰਹ ਨਾਲ, ਕਿ ਵੀ ਕਿਵੇਂ ਕਰਦੇ ਹੋਗੇ ਤੁਸੀਂ ਇਹਦਾ?
ਦੇਖੋ ਜੀ, ਪ੍ਰੈਕਟਿਸ ਬਹੁਤ ਵੱਡੀ ਚੀਜ਼ ਆ।
ਹਾਂਜੀ।
ਇਹ ਪ੍ਰੈਕਟਿਸ ਤੋਂ ਬਿਨਾਂ ਕੁਝ ਵੀ ਨਹੀਂ। ਜੇ ਦਾਰਾ ਸਿੰਘ ਆ, ਜੋ ਮਿਹਨਤ ਹੀ ਨਹੀਂ ਕਰੂਗਾ, ਫਿਰ ਕਾਹਦਾ ਦਾਰਾ ਸਿੰਘ?
ਹਾਂਜੀ।
ਸੋ ਅਸੀਂ ਇਹਦੇ ਵਾਸਤੇ ਬਹੁਤ ਜ਼ਿਆਦਾ ਸਖਤ ਮਿਹਨਤ ਕਰਦੇ ਹਾਂ, ਤਾਂ ਇਹ weight ਜਿਹੜਾ ਚੱਕ ਸਕਦੇ ਹਾਂ, ਨਹੀਂ ਤਾਂ ਇਹ weight ਇੱਕ ਹੱਥ ਨਾਲ ਵੀ ਕੋਈ ਹਿਲਾ ਕੇ ਦਿਖਾ ਦੇਵੇ, ਇੱਕ ਹੱਥ ਨਾਲ ਵੀ ਨਹੀਂ ਹਿਲਦਾ।
ਕਿੰਨਾ weight ਕਿਹੜਾ ਅੱਜ ਚੱਕਿਆ ਵਾ?
ਅੱਜ ਮੈਂ 105 ਕਿਲੋ ਭਾਰ ਚੱਕਿਆ, ਵੈਸੇ ਮੈਂ 115 ਕਿਲੋ ਚੱਕ ਦਿੰਨਾ।
ਠੀਕ ਹੈ।
ਵਰਲਡ 'ਚੋਂ ਇਸ ਟਾਈਮ ਤੀਜੇ ਨੰਬਰ ਤੇ ਆ ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵਰਲਡ ਰਿਕਾਰਡ ਤੋੜਨਾ।
World record.
130 kilo ਚੱਕਣਾ ਇੱਕ ਉਂਗਲੀ ਦੇ ਨਾਲ।
ਕੋਈ ਸਰਕਾਰ ਬੰਨਿਓ ਤੁਹਾਨੂੰ ਕੋਈ ਨੌਕਰੀ ਦੀ ਆਫਰ ਹੋਈ ਆ? ਸਰਕਾਰ ਬੰਨਿਓ ਕੋਈ, ਸਰਕਾਰ ਨੇ ਤੁਹਾਡੀ ਸਹਾਇਤਾ ਕੀਤੀ ਹੋਵੇ?
ਨਹੀਂ, ਫਿਲਹਾਲ ਸਾਡੀਆਂ ਸਰਕਾਰਾਂ ਇਸ ਨੂੰ ਟੈਲੈਂਟ ਹੀ ਮੰਨਦੀਆਂ ਨੇ, ਕੋਈ ਖਾਸ ਨਹੀਂ ਮੰਨਦੇ। ਜੇ ਮਤਲਬ ਚਾਹਣ ਤਾਂ ਮਿਲ ਸਕਦੇ ਆ, ਐਸੀ ਕੋਈ ਵੱਡੀ ਗੱਲ ਨਹੀਂ, ਮਿਲ ਸਕਦੇ ਆ। ਮੈਂ ਕਹਿੰਦਾ ਜਿੰਨੀ ਮੇਰੀ ਏਜ ਮਤਲਬ ਉਹਨਾਂ ਦੇ ਨੌਕਰੀ ਅਕੋਰਡਿੰਗ ਜਾਂ 60 ਸਾਲ ਤੀਕਰ ਜਾਂ 62 ਸਾਲ ਤੀਕਰ ਆ, ਮੈਨੂੰ ਓਨੀ ਦੇ ਦਿੱਤੇ, ਮੈਂ ਓਨੇ 'ਚ ਹੀ ਖੁਸ਼ ਹਾਂ ਵੀ 8-9 ਸਾਲ ਹੀ ਮਿਲ ਜਾਣ। ਮੈਂ ਭਗਵੰਤ ਮਾਨ ਸਰਕਾਰ ਨੂੰ ਬਹੁਤ ਖੁਸ਼ ਹਾਂ ਜਿਹਨੇ ਮਤਲਬ ਇਹ ਖੇਡਾਂ ਕਰਾ ਰਹੇ ਨੇ। ਮੈਂ ਤੁਹਾਡੇ ਚੈਨਲ ਜ਼ਰੀਏ ਵੀ ਕਹਿ ਰਿਹਾ ਵੀ ਜੇ ਸਾਡੇ 'ਚ ਟੈਲੈਂਟ ਹੈਗਾ ਤੇ ਸਾਨੂੰ ਉਹਨਾਂ ਉਹ ਮਾਣ ਵੀ ਬਖਸ਼ਣਾ ਚਾਹੀਦਾ।
ਬਾਈ, ਆਪਣੀ ਉਮਰ ਕਿੰਨੀ ਹੋ ਗਈ?
ਮੇਰੀ ਬਾਈ 53 ਸਾਲ ਆ, ਮੈਂ ਨੌਜਵਾਨਾਂ ਨਾਲ ਕੰਪੀਟੀਸ਼ਨ ਲੜਦਾ।
ਨੌਜਵਾਨਾਂ ਨਾਲ?
ਹਾਂ, ਮੈਂ ਉਮਰ ਇਹ ਸਿਰਫ ਜਸਟ ਨੰਬਰ ਆ, ਉਮਰ ਮੈਂ ਮੰਨਦਾ ਹੀ ਨਹੀਂ। ਮੈਨੂੰ ਅਟੈਕ ਹੋ ਗਿਆ ਸੀਗਾ, ਡਾਕਟਰ ਕਹਿੰਦਾ 10 ਕਿਲੋ ਵੀ ਨਹੀਂ ਚੱਕਣਾ, ਪਰ ਇੱਕ ਮਾਈਂਡ ਸੈਟ ਕੀਤਾ ਵੀ ਮੈਂ ਕਹਿੰਦਾ ਮੈਨੂੰ ਕੁਝ ਹੋਇਆ ਹੀ ਨਹੀਂ। ਨਹੀਂ ਤਾਂ ਕਈ ਦਿਲ ਛੱਡ ਜਾਂਦੇ ਨੇ ਅਟੈਕ ਹੋਣ ਤੋਂ ਬਾਅਦ।
ਕੋਈ ਨੌਜਵਾਨਾਂ ਨੂੰ ਅਪੀਲ ਤੁਹਾਡੀ ਜੀ?
ਨੌਜਵਾਨਾਂ ਨੂੰ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਮੀਡੀਆ ਦੁਆਰਾ ਬਈ ਨਸ਼ਿਆਂ ਤੋਂ ਬਚੋ। ਇਹ ਸਾਡਾ ਰੰਗਲਾ ਪੰਜਾਬ ਫੇਰ ਉਦਾਂ ਦਾ ਹੀ ਹੋ ਜਾਵੇ। ਇਹ ਜਿਹੜੀ ਨੌਜਵਾਨੀ ਆ ਸਾਡੀ, ਉਹ ਨਸ਼ਿਆਂ ਦੇ ਵਿੱਚ ਜਾ ਰਹੀ ਆ। ਨਸ਼ਾ ਜਿਹੜਾ ਇਹ ਇੱਕ ਧਨ ਤਾਂ ਖਤਮ ਕਰਦਾ ਹੀ ਕਰਦਾ ਵਾ, ਸਿਹਤ ਵੀ ਖਰਾਬ ਕਰਦਾ ਤੇ ਸਮਾਂ ਵੀ ਖਰਾਬ ਕਰਦਾ। ਸੋ ਗਰਾਊਂਡ ਨਾਲ ਜੁੜ ਜਾਓ, ਕੋਈ ਵੀ ਗੇਮ ਖੇਡੋ, ਤੁਸੀਂ ਨਸ਼ਿਆਂ ਤੋਂ ਦੂਰ ਹੋ ਜਾਓਗੇ। ਮੈਂ 42 ਸਾਲ ਗਰਾਊਂਡ ਨਾਲ ਜੁੜਿਆ, ਇਸ ਕਰਕੇ ਬਚਿਆ, ਮਾਲਕ ਦੀ ਕਿਰਪਾ।
ਬਾਈ ਜੀ, ਖੇਡਣਾ ਤਾਂ ਹਰੇਕ ਚਾਹੁੰਦਾ, ਬਹੁਤ ਲੋਕ ਪੜ੍ਹੇ ਲਿਖੇ ਫਿਰਦੇ ਨੇਗੇ, ਜਦੋਂ ਉਹਨਾਂ ਦਾ ਮਿਹਨਤ ਦਾ ਮੁੱਲ ਨਹੀਂ ਪੈਂਦਾ, ਫੇਰ ਅਗਲਾ ਨਸ਼ਿਆਂ ਵੱਲ ਜਾਂਦਾ ਵਾਗਾ। ਉਹਦੇ ਬਾਰੇ ਕੋਈ ਸਰਕਾਰ ਨੂੰ ਤੁਹਾਡੀ ਵੀ ਕਹਿਣਾ ਚਾਹੁੰਦੇ ਹੋਗੇ ਵੀ ਉਹਦੇ ਸਰਕਾਰ ਜ਼ਿੰਮੇਵਾਰ ਆ ਜਾਂ ਨੌਜਵਾਨ ਆਪ ਜ਼ਿੰਮੇਵਾਰ ਹੈਗਾ ਉਹਦਾ?
ਦੇਖੋ ਵੀ ਆਪਾਂ ਸਰਕਾਰ ਦੇ ਬਾਰੇ ਇਦਾਂ ਨਹੀਂ ਕੋਈ ਮਾੜਾ ਕਹਿ ਸਕਦੇ। ਡਿਗਰੀ ਮੁਤਾਬਕ ਜੋ ਉਹਨਾਂ ਦੀ ਟੈਲੈਂਟ ਬਣਦਾ ਜਾਂ ਉਹਨਾਂ ਦੀ ਯੋਗਤਾ ਮੁਤਾਬਕ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਸਰਕਾਰਾਂ ਵਧੀਆ ਨੇ, ਕੋਈ ਸਰਕਾਰ ਮਾੜੀ ਨਹੀਂ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ। ਸੋ ਅਸੀਂ ਇਹ ਕਹਾਂਗੇ, ਅਪੀਲ ਕਰਾਂਗੇ ਵੀ ਜੇ ਉਹਨਾਂ ਦੀ ਯੋਗਤਾ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ।
ਧੰਨਵਾਦ ਬਾਈ ਜੀ।
ਥੋੜੇ ਦੇਰ ਬਾਅਦ ਉਹ ਵੀ ਸ਼ੁਰੂ ਹੋ ਜਾਣਾ।